ਫਿਲੌਰ ਵਿਖੇ ਸੁਤੰਤਰਤਾ ਦਿਵਸ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਮਨਾਉਣ ਸਬੰਧੀ ਇੱਕ ਵਿਸ਼ੇਸ਼ ਮੀਟਿੰਗ ਉਪ ਮੰਡਲ ਮੈਜਿਸਟਰੇਟ ਦਫ਼ਤਰ ਫਿਲੌਰ ਵਿਖੇ ਐਸ਼ ਡੀ ਐਮ ਪਰਲੀਨ ਕੌਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਸਬ ਡਿਵੀਜ਼ਨ ਦੇ ਵੱਖ-ਵੱਖ ਵਿਭਾਗਾਂ ਜਿਵੇਂ ਪੁਲਿਸ ਵਿਭਾਗ, ਐਸਡੀਓ, ਮੰਡੀ ਬੋਰਡ, ਐਸਡੀਓ ਲੋਕ ਨਿਰਮਾਣ, ਕਾਰਜ ਸਾਧਕ ਅਫਸਰ, ਡੀਐਫਐਸਓ, ਸੀਡੀਪੀਓ ਅਤੇ ਸਕੂਲ ਦੇ ਪ੍ਰਿੰਸੀਪਲਾਂ ਗੁਰਾਇਆ, ਨੂਰ ਮਹਿਲ, ਬਿਲਗਾ ਅਤੇ ਫਿਲੌਰ ਦੇ ਅਧਿਕਾਰੀਆਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਇਸ ਮੀਟਿੰਗ ਵਿੱਚ ਸੁਤੰਤਰਤਾ ਦਿਵਸ ਸਮਾਰੋਹ ਨੂੰ ਸੁਚੱਜੇ ਢੰਗ ਨਾਲ ਮਨਾਉਣ ਲਈ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ। ਐਸਡੀਐਮ ਪਰਲੀਨ ਕੌਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਦਰਾਂ ਅਗਸਤ ਦਿਹਾੜਾ ਬਹੁਤ ਮਹੱਤਵਪੂਰਨ ਹੈ ਅਤੇ ਇਸ ਨੂੰ ਰਲ-ਮਿਲ ਕੇ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ ਹੈ। ਐਸਡੀਐਮ ਪਰਲੀਨ ਕੌਰ ਨੇ ਗੁਰਾਇਆ, ਫਿਲੌਰ, ਬਿਲਗਾ ਅਤੇ ਨੂਰਮਹਿਲ ਦੇ ਨਿਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਪੰਦਰਾਂ ਅਗਸਤ ਨੂੰ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਫਿਲੌਰ ਵਿਖੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਆਜ਼ਾਦੀ ਦਿਹਾੜੇ ਦੀ ਰੌਣਕ ਨੂੰ ਵਧਾਉਣ। ਇਸ ਮੌਕੇ ਤਹਿਸੀਲਦਾਰ ਫਿਲੌਰ ਸਰਦਾਰ ਅਮਨਦੀਪ ਸਿੰਘ, ਐਸਡੀਓਪੀ ਡਬਲਯੂਡੀ ਨਵਦੀਪ ਸਿੰਘ, ਐਸਐਚਓ ਫਿਲੌਰ ਭੂਸ਼ਣ ਕੁਮਾਰ, ਪ੍ਰਿੰਸੀਪਲ ਸੁਸ਼ੀਲਾ ਕੁਮਾਰੀ, ਮੈਡਮ ਸੁਖਵਿੰਦਰ ਕੌਰ, ਜਸਵੰਤ ਸਿੰਘ ਸੁਪਰਡੈਂਟ ਤਹਿਸੀਲਦਾਰ ਫਿਲੌਰ, ਮਨੀਸ਼ ਕੁਮਾਰ, ਹੰਸਰਾਜ, ਪ੍ਰਦੀਪ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਧਿਕਾਰੀ ਮੌਜੂਦ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਜੀ, ਸਾਰੇ ਫਿਲੌਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਹੁਣ ਅਸੀਂ ਜਿਸ ਤਰ੍ਹਾਂ ਸਾਨੂੰ ਪਤਾ ਹੈ ਵੀ ਪੰਦਰਾਂ ਅਗਸਤ ਸਾਡਾ ਸੁਤੰਤਰਤਾ ਦਿਵਸ ਆ ਰਿਹਾ ਹੈ। ਅੱਜ ਅਸੀਂ ਫਿਲੌਰ ਸਬ ਡਿਵੀਜ਼ਨ ਦੇ ਸਾਰੇ ਮਹਿਕਮਿਆਂ ਨਾਲ ਉਸ ਪ੍ਰੋਗਰਾਮ ਦੀ ਮੀਟਿੰਗ ਕੀਤੀ ਹੈ ਜੀ। ਅਹ ਸਾਰੇ ਮਹਿਕਮੇ ਜਿਹੜੇ ਇਸ ਵਿੱਚ ਸ਼ਮੂਲੀਅਤ ਕਰਦੇ ਨੇ, ਕੰਮ ਕਰਦੇ ਆ, ਸਭ ਨੂੰ ਬੁਲਾਇਆ ਸੀ, ਸਕੂਲ ਦੇ ਹੈਡਸ ਨੂੰ ਵੀ ਬੁਲਾਇਆ ਸੀ ਤੇ ਅਸੀਂ ਸਾਰੀ ਤਿਆਰੀ ਅਸੈਸ ਕੀਤੀ ਹੈਗੀ ਹੈ ਤੇ ਹੋਪਫੁਲੀ ਚੰਗਾ ਪ੍ਰੋਗਰਾਮ ਹੋਏਗਾ। ਸਾਡੇ ਲਈ ਇਹ ਬਹੁਤ ਇੰਪੋਰਟੈਂਟ ਫੰਕਸ਼ਨ ਹੁੰਦਾ ਹੈਗਾ। ਅ, ਇੱਕ ਸਾਡੇ ਵਾਸਤੇ ਇਹ ਅ, ਇੱਕ ਦਿਹਾੜਾ ਹੀ ਹੈ, ਇੱਕ ਤਿਉਹਾਰ ਹੈ ਜਿਹਨੂੰ ਅਸੀਂ ਮਨਾਉਣਾ ਹੁੰਦਾ ਹੈ ਤੇ ਸਾਡੀ ਅਸੀਂ ਡਿਊਟੀ ਬਾਉਂਡ ਵੀ ਹੈਗੇ ਆ ਤੇ ਪਰ ਅਸੀਂ ਬੜੀ ਖੁਸ਼ੀ ਨਾਲ ਇਹ ਫੰਕਸ਼ਨ ਮਨਾਉਣ ਮਨਾਉਣਾ ਚਾਹੁੰਦੇ ਹੁੰਦੇ ਹਾਂ। ਇਸ ਕਰਕੇ ਸਾਨੂੰ ਹੁੰਦਾ ਕਿ ਜਿਹੜੀ ਸਾਡੀ ਤਿਆਰੀ ਹੈ ਉਹ ਬਿਲਕੁਲ ਮੁਕੰਮਲ ਹੋਵੇ ਤੇ ਬਹੁਤ ਅਸੀਂ ਸੋਹਣੇ ਤਰੀਕੇ ਨਾਲ ਇਹ ਫੰਕਸ਼ਨ ਮਨਾਈਏ। ਤੇ ਅਸੀਂ ਇਹ ਵੀ ਚਾਹਾਂਗੇ ਕਿ ਪੰਦਰਾਂ ਅਗਸਤ ਤੇ ਜਿਹੜੇ ਫਿਲੌਰ ਦੇ ਸਾਰੇ ਵਾਸੀ ਹੈ, ਫਿਲੌਰ, ਨੂਰ ਮਹਿਲ, ਗੁਰਾਇਆ, ਬਿਲਗਾ, ਉਹ ਸਾਰੇ ਇੱਥੇ ਆਉਣ ਹੁੰਮ ਹੁਮਾ ਕੇ ਤੇ ਸਾਡਾ ਫੰਕਸ਼ਨ ਵੀ ਦੇਖਣ। Thank you.